ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਮੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਗੁਰਬਾਣੀ ਨਾਲ ਜਿਹੜੀ ਵੀ ਸਾਡੀ ਆਸ਼ੇ ਦੇ ਮੁਤਾਬਿਕ ਅਸੀਂ ਆਪਣੇ ਜੀਵਨ ਨੂੰ ਜੀਏ, ਸਮਝੀਏ ਤੇ ਉਹਨੂੰ ਨਾਲ ਆਪਣੇ ਆਪ ਨੂੰ ਅਸੀਂ ਇੰਪਰੂਵ ਕਰਕੇ ਗੁਣਾਂ ਦੇ ਧਾਰਨੀ ਬਣੀਏ ਔਰ ਆਪਣੇ ਆਪ ਨੂੰ ਚੰਗਾ ਤੇ ਸਮਾਜਿਕ ਚੰਗਾ ਜੀਵਨ ਬਿਤਾਈਏ। ਇਹਦੇ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ, ਬਾਣੀ 'ਚ ਇੱਕ ਸ਼ਬਦ ਆਉਂਦਾ, ਸਤਿਗੁਰ ਢਾਕ ਲਿਆ ਪਾਪੀ ਪੜਦਾ।
ਪਾਪੀ ਪੜਦਾ।
ਸੋ ਜੇ ਸਤਿਗੁਰ ਕਿਹੜੇ ਪਰਦੇ ਢੱਕਦਾ, ਉਹ ਕਿਹੜਾ ਪਰਦਾ ਤੇ ਕਿਹੜੀ ਚੀਜ਼ ਢੱਕਦਾ, ਇਹ ਅਸੀਂ ਕੀ ਸਾਡੇ ਅਵਗੁਣ ਢੱਕਦਾ, ਕਿਹੜਾ ਪਰਦਾ ਹੈ, ਮਤਲਬ ਸਾਡੇ ਅੰਦਰ ਕਿਹੋ ਜਿਹਾ ਕਿਹੜਾ ਪਰਦਾ ਆ ਗਿਆ? ਜੇ ਉਹਨੂੰ ਸਭ ਕੁਝ ਪਤਾ ਹੈ ਤੇ ਫਿਰ ਸਤਿਗੁਰ ਕਿਹੜਾ ਢੱਕ ਲੈਂਦਾ? ਇਹੋ ਜਿਹੇ ਕੁਐਸਚਨ ਸਾਡੇ ਕੋਲ ਬੜਾ ਡਿਫਰੈਂਟ ਟਾਈਪ ਦਾ ਕਿ ਉਹ ਕਿਹੜਾ ਪਾਪੀ ਪਰਦਾ ਜਿਹੜਾ ਢੱਕ ਲੈਂਦਾ। ਜਦੋਂ ਅਸੀਂ ਪੈਦਾ ਹੁੰਦੇ ਹਾਂ, ਅਸੀਂ ਤਾਂ ਕੋਈ ਪਾਪ ਪੁੰਨ ਨਹੀਂ ਕੀਤਾ, ਤੇ ਉਹ ਕਿਹੜੀ ਚੀਜ਼ ਆ ਗਈ ਕਿ ਪਾਪੀ ਪਰਦਾ ਢੱਕ ਲਿਆ? ਸੋ ਇਹਦੇ ਡਿਫਰੈਂਟ ਡਿਫਰੈਂਟ ਜਿਹੜੇ ਆਸਪੈਕਟਸ ਹੈ ਉਹਦੇ ਬਾਰੇ ਅਸੀਂ ਗੱਲ ਕਰੀਏ। ਤੇ ਜੇ ਉਹਨੇ ਪਾਪੀ ਪਰਦਾ ਢੱਕ ਹੀ ਲਿਆ, ਸਭ ਕੁਝ ਠੀਕ ਹੀ ਹੋ ਗਿਆ, ਤਾਂ ਫਿਰ ਸਵਰਗ ਨਰਕ ਤਾਂ ਖਤਮ ਹੋ ਗਈ ਗੱਲ, ਫਿਰ ਸਾਨੂੰ ਕਰਨ ਦੀ ਕੋਈ ਲੋੜ ਹੀ ਨਹੀਂ ਜਦੋਂ ਢੱਕ ਹੀ ਲੈਂਦਾ ਸਭ ਕੁਝ ਤਾਂ।
ਜੀ ਦੇਖੋ, ਕੁਐਸਚਨ ਜਿਹੜੇ ਆਮ ਖੈਰ ਜਦੋਂ ਬਾਣੀ 'ਚ ਐਸੇ ਸ਼ਬਦ ਵਰਤੇ ਹੋਏ ਆ, ਇਹਨਾਂ ਸ਼ਬਦਾਂ ਨੂੰ ਦੇਖ ਕੇ ਕਈ ਸੱਜਣ ਐਸਾ ਸਵਾਲ ਉਠਾਉਂਦੇ ਆ।
ਹਾਂਜੀ, ਠੀਕ।
ਸਵਾਲ ਨਹੀਂ ਉਠਾਉਂਦੇ ਬਲਕਿ ਜਿਹੜੇ ਕਈ ਸਾਡੇ ਵਰਗੇ ਜਿਹੜੇ ਆ ਉਹ ਇਹਨਾਂ ਸਵਾਲਾਂ ਦੇ ਉੱਤਰਾਂ ਵਿੱਚ ਇਹ ਕਹਿੰਦੇ ਵੀ ਆ, ਵਿਸ਼ਵਾਸ ਵੀ ਦਿਵਾਉਂਦੇ ਆ ਕਿ ਜੋ ਅਸੀਂ ਆਮ ਪਰਦਾ ਢੱਕਣ ਬਾਰੇ ਧਾਰਨਾ ਸਾਡੀ ਬਣੀ ਹੋਈ ਹੈ, ਜੋ ਮਨੌਤ ਆ, ਉਹ ਉਹਨੂੰ ਉਸੇ ਰੂਪ ਵਿੱਚ ਲੈਂਦਿਆਂ ਹੋਇਆਂ ਕਈ ਤਰ੍ਹਾਂ ਦੀਆਂ ਕਥਾ ਕਹਾਣੀਆਂ ਵੀ ਸੁਣਾਉਂਦੇ ਆ।
ਠੀਕ ਆ।
ਈਵਨ ਗੁਰੂ ਸਾਹਿਬਾਨ ਨਾਲ ਵੀ ਇਹੋ ਜਿਹੀਆਂ ਜਿਹੜੀਆਂ ਕਈ ਸਾਖੀਆਂ ਸੰਬੰਧਿਤ ਕੀਤੀਆਂ ਹੋਈਆਂ ਜਿਨ੍ਹਾਂ ਵਿੱਚ ਇਹੀ ਭਾਵ ਉਜਾਗਰ ਹੁੰਦਾ। ਅਸੀਂ ਆਮ ਤੌਰ ਤੇ ਪਰਦਾ ਢੱਕਣ ਦੀ ਗੱਲ ਕਰਦੇ ਹਾਂ ਤਾਂ ਭਾਵ ਹੀ ਲੈਂਦੇ ਹਾਂ ਕਿ ਮੰਨ ਲਓ ਮੈਂ ਕੋਈ ਗਲਤੀ ਕੀਤੀ ਆ, ਗੁਨਾਹ ਕੀਤਾ, ਤੁਹਾਨੂੰ ਉਹਦਾ ਪਤਾ ਲੱਗ ਗਿਆ ਤੇ ਤੁਸੀਂ ਉਹਦੇ ਤੇ ਪਰਦਾ ਪਾ ਦਿੰਦੇ ਹੋ। ਤੁਸੀਂ ਜਿਹੜੀ ਤੁਹਾਡੀ ਤਾਕਤ ਹੈਗੀ ਆ ਤੇ ਸਮਰੱਥਾ ਰੱਖਦੇ ਹੋ, ਤਾਂ ਤੁਸੀਂ ਕੀ ਆ ਕਿ ਮੈਂ ਗਲਤੀ ਕਰਕੇ ਤੁਹਾਡੇ ਕੋਲ ਆ ਜਾਊਂਗਾ, ਤੁਸੀਂ ਉਹਦੇ ਪਰਦਾ ਪਾਓਗੇ ਪਾ ਦੋਗੇ। ਜਿਵੇਂ ਕਿ ਅਸੀਂ ਦੇਖਦੇ ਹਾਂ ਆਮ ਤੌਰ ਤੇ ਰਾਜਨੀਤਿਕ ਲੋਕ ਖਾਸ ਤੌਰ ਤੇ ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਤਾਕਤ ਆ, ਚਾਹੇ ਰਾਜਸੀ ਆ, ਚਾਹੇ ਧਾਰਮਿਕ ਖੇਤਰ ਵਿੱਚ ਆ, ਚਾਹੇ ਸਮਾਜਿਕ ਖੇਤਰ ਵਿੱਚ ਆ, ਚਾਹੇ ਈਵਨ ਆਰਥਿਕ ਖੇਤਰ ਵਿੱਚ ਆ, ਜਿਹਦੇ ਕੋਲ ਵੀ ਕੋਈ ਤਾਕਤ ਆ, ਜਿਹੜੇ ਉਹਨਾਂ ਦੇ ਮਾਤਹਿਤ ਆ, ਅਧੀਨ ਆ, ਉਹਨਾਂ ਨਾਲ ਸੰਬੰਧਿਤ ਆ, ਚਾਹੇ ਉਹਨਾਂ ਦੀ ਪਾਰਟੀ ਨਾਲ ਆ ਜਾਂ ਉਹਨਾਂ ਦੇ ਪਰਿਵਾਰ ਨਾਲ ਆ, ਕਿਸੇ ਤਰ੍ਹਾਂ ਨਾਲ ਵੀ ਉਹਨਾਂ ਦਾ ਉਹਨਾਂ ਨਾਲ ਸੰਬੰਧ ਆ, ਉਹਨਾਂ ਨੂੰ ਉਹ ਆਪਣੇ ਸਮਝਦੇ ਆ।
ਉਹ ਗਲਤੀਆਂ ਕਰ ਜਾਂਦੇ ਆ, ਕਰਦੇ ਆ, ਤਾਂ ਇਨ ਇਹ ਲੋਕ ਜਿਹੜੇ ਆ ਉਹਨਾਂ ਉੱਤੇ ਪਰਦਾ ਪਾ ਦਿੰਦੇ ਆ। ਅਸੀਂ ਦੇਖਦੇ ਹਾਂ ਕਿ ਕਈ ਲੋਕਾਂ ਦੀਆਂ ਬੱਜਰ ਗਲਤੀਆਂ ਵੀ ਜਿਹੜੀਆਂ, ਉਹ ਜਿਹੜੇ ਰਾਜਨੀਤਿਕ ਲੋਕ ਆ ਜਿਨ੍ਹਾਂ ਦੇ ਹੱਥ ਵਿੱਚ ਸੱਤਾ, ਉਹ ਉਹਨਾਂ ਉੱਤੇ ਆਂਚ ਨਹੀਂ ਆਉਣ ਦਿੰਦੇ।
ਠੀਕ।
ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਉਹ ਨੁਕਸਾਨ ਨਹੀਂ ਹੁੰਦਾ, ਬਲਕਿ ਉਹਨਾਂ ਨੂੰ ਪ੍ਰੋਟੈਕਟ ਕਰਦੇ ਆ ਹਰ ਢੰਗ ਨਾਲ। ਇਹ ਵਰਤਾਰਾ ਅਸੀਂ ਹਰ ਥਾਂ ਦੇਖ ਸਕਦੇ ਹਾਂ।
ਠੀਕ।
ਤੇ ਜਦੋਂ ਬਾਣੀ ਵਿੱਚ ਇਹੋ ਜਿਹੇ ਜਿਹੜੇ ਸ਼ਬਦ ਆਉਂਦੇ ਆ ਇਸ ਭਾਵ ਵਾਲੇ, ਤਾਂ ਅਸੀਂ ਜਿਸ ਤਰ੍ਹਾਂ ਹੋਰ ਬਾਣੀ ਵਿੱਚ ਵਰਤੀ ਗਈ ਸ਼ਬਦਾਵਲੀ ਜਿਹੜੀ ਆ ਉਹ ਆਮ ਤੌਰ ਤੇ ਇਹੋ ਜਿਹੇ ਜਿਹੜੇ ਪ੍ਰਸੰਗ ਵਿੱਚ ਹੀ ਦੇਖਦੇ ਹਾਂ, ਉਹਦੀ ਵਿਆਖਿਆ ਕਰਦੇ ਹਾਂ, ਭਾਵ ਲੈਂਦੇ ਹਾਂ। ਇਸੇ ਤਰ੍ਹਾਂ ਅਸੀਂ ਪਰਦਾ ਢੱਕਣ ਬਾਰੇ ਵੀ ਕੁਝ ਐਸੀ ਹੀ ਧਾਰਨਾ ਬਣਾਈ ਹੋਈ ਆ ਕਿ ਅਸੀਂ ਭੁੱਲਾਂ ਕਰ ਦਿੰਦੇ ਹਾਂ, ਪਰ ਜਦੋਂ ਗੁਰੂ ਕੋਲ ਜਾ ਕੇ ਆਖਾਂਗੇ, ਰੱਬ ਦਾ ਨਾਂ ਲਵਾਂਗੇ, ਤਾਂ ਰੱਬ ਸਾਡਾ ਜਿਹੜਾ ਉਹ ਪਰਦਾ ਜਿਹੜਾ ਉਹ ਢੱਕ ਦੂਗਾ, ਉਹ ਨਸ਼ਰ ਨਹੀਂ ਹੋਣ ਦਊਗਾ, ਜ਼ਾਹਰ ਨਹੀਂ ਹੋਣ ਦਊਗਾ।
ਠੀਕ।
ਸਾਡਾ ਜਿਹੜਾ ਲਹਿੰਦਾ ਪੰਜਾਬ ਆ, ਹੁਣ ਪਾਕਿਸਤਾਨ ਦਾ ਹਿੱਸਾ, ਉਹਦੇ 'ਚ ਇੱਕ ਆਮ ਸੇਇੰਗ ਬੜੀ ਪ੍ਰਚਲਿਤ ਪ੍ਰਚਲਿਤ ਹੋਈ ਹੋਈ ਸੀਗੀ ਕਿ ਉਹ ਕਿਹਾ ਜਾਂਦਾ, ਉਹਦੇ 'ਚ ਕਿਹਾ ਜਾਂਦਾ ਸੀਗਾ ਕਿ ਘੱਟ ਵੀ ਤੋਲ ਲੈਂਦੇ ਹਾਂ, ਝੂਠ ਵੀ ਬੋਲਦੇ ਹਾਂ, ਪਰ ਐ ਸਤਿਗੁਰੂ ਜੀ ਸਿੱਖ ਵੀ ਤੇਰੇ ਹੀ ਸਤਾਉਂਦੇ ਹਾਂ। ਉਹ ਭਾਵੇਂ ਸੀ ਵੀ ਅਸੀਂ ਭਾਵੇਂ ਝੂਠ ਵੀ ਬੋਲਦੇ ਹਾਂ, ਘੱਟ ਵੀ ਤੋਲਦੇ ਹਾਂ, ਪਰ ਹੈ ਤਾਂ ਤੇਰੇ ਸਿੱਖ ਹੀ ਆ ਨਾ, ਤੇ ਤੂੰ ਪਰਦਾ ਢੱਕੀ। ਤੇ ਅਸੀਂ ਆਮ ਵਰਤਦੇ ਹਾਂ। ਖੈਰ ਤੇ ਉਹ ਸਿੰਘ ਯਾਦ ਧਿਆਨ ਚ ਆ ਗਈ।
ਠੀਕ ਹੈ, ਠੀਕ।
ਇਹ ਤੇ ਅਸੀਂ ਆਮ ਭਾਵੇਂ ਉਹ ਚੜ੍ਹਦਾ ਪੰਜਾਬ ਆ, ਲਹਿੰਦਾ ਪੰਜਾਬ, ਭਾਵੇਂ ਸਿੱਖ ਆ, ਸਿੱਖ ਆ, ਹਰ ਬੰਦਾ ਜਿਹੜਾ ਮੋਸਟਲੀ ਜਿਹੜਾ ਉਹ ਜਿਸ ਵੀ ਧਰਮ ਵਿੱਚ ਵਿਸ਼ਵਾਸ ਕਰਦਾ, ਅਕਸਰ ਉਹ ਆਪਣੇ ਇਸ਼ਟ ਤੋਂ, ਰੱਬ ਤੋਂ ਅਕਸਰ ਇਹੋ ਜਿਹੀ ਆਸ ਕਰਦਾ।
ਹਾਂ, ਜਦੋਂ ਕਿਧਰੇ ਵੀ ਹੋਰ ਕਹਿ ਸਕਦਾ। ਹਾਂ, ਠੀਕ ਹੈ।
ਇੰਨਾ ਹੀ ਨਹੀਂ ਬਲਕਿ ਬਹੁਤ ਸਾਰੀਆਂ ਐਸੀਆਂ ਕਥਾ ਕਹਾਣੀਆਂ ਵੀ ਪ੍ਰਚਲਿਤ ਆ ਕਿ ਰੱਬ ਨੇ ਸੱਚਮੁੱਚ ਸੁਣੀ ਲਈ ਜਾਂ ਉਹਨਾਂ ਦੇ ਇਸ਼ਟ ਨੇ ਉਹਨਾਂ ਦੀ ਜਿਹੜੀ ਆ ਉਹ ਬਾਂਹ ਫੜ ਲਈ, ਉਹਨਾਂ ਦਾ ਪਰਦਾ ਢੱਕ ਦਿੱਤਾ। ਪਰ ਮੈਂ ਇੱਥੇ ਸੰਖੇਪ ਵਿੱਚ ਇੰਨੀ ਬੇਨਤੀ ਕਰਾਂ ਕਿ ਗੁਰਬਾਣੀ 'ਚ ਭਾਵੇਂ ਐਸੇ ਬਹੁਤ ਸਾਰੇ ਸ਼ਬਦ ਆ ਜਿਨ੍ਹਾਂ ਵਿੱਚ ਐਸਾ ਭਾਵ ਮਿਲਦਾ, ਪਰ ਗੁਰਬਾਣੀ ਵਿੱਚ ਘੱਟੋ ਘੱਟ ਇਸ ਚੀਜ਼ ਨੂੰ ਇਸ ਰੂਪ ਵਿੱਚ ਨਹੀਂ ਲਿਆ ਗਿਆ ਕਿ ਮੈਂ ਗਲਤੀ ਕਰਾਂ ਔਰ ਗਲਤੀ ਕਰਕੇ ਮੈਂ ਆਪਣੇ ਗੁਰੂ ਕੋਲ ਜਾ ਕੇ ਫਰਿਆਦ ਕਰਾਂ ਔਰ ਗੁਰੂ ਆਖੇ ਮੇਰਾ ਸਿੱਖ ਆ, ਮੇਰਾ ਬੜਾ ਪਿਆਰਾ, ਮੇਰਾ ਬੜਾ ਇਹ ਉਪਾਸ਼ਕ ਆ, ਤਾਂ ਉਹ ਮੇਰਾ ਪਰਦਾ ਢੱਕ ਲਊਗਾ।
ਠੀਕ।
ਨਹੀਂ, ਗੁਰੂ ਸਾਹਿਬ ਨੇ ਬੜੇ ਸਪਸ਼ਟ ਰੂਪ ਵਿੱਚ ਆਖਿਆ ਆ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਉਹ ਇੰਨਾ ਨਹੀਂ ਬਲਕਿ ਜਦੋਂ ਐਸਾ ਆਖਿਆ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ।
ਉਸ ਗੁਰ
ਕਿ ਆਖਿਆ ਕਿ ਗੁਰੂ ਪੀਰ ਬਾਂਹ ਫੜਦਾ ਜ਼ਰੂਰ ਫੜਦਾ, ਪਰ ਕਦੋਂ? ਜਦੋਂ ਗੁਰੂ ਪੀਰ ਦੀ ਗੱਲ ਨੂੰ, ਉਹਦੀ ਸਿੱਖਿਆ ਨੂੰ, ਉਹਦੇ ਉਹਨੂੰ ਮੰਨਣ ਵਾਲਾ, ਉਹਦਾ ਪੈਰੋਕਾਰ ਸਦਾਉਣ ਵਾਲਾ ਉਹਨੂੰ ਪੜ੍ਹ ਕੇ, ਸੁਣ ਕੇ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਉਹਨੂੰ ਅਪਣਾ ਲੈਂਦਾ।
ਠੀਕ।
ਜੇਕਰ ਉਹਦੀ ਗੱਲ ਨੂੰ ਨਹੀਂ ਮੰਨਦਾ, ਉਂਝ ਆਖਦਾ ਕਿ ਨਹੀਂ, ਮੈਂ ਮੇਰਾ ਬੜਾ ਭਰੋਸਾ, ਮੇਰਾ ਬੜਾ ਅਕੀਦਾ, ਬੜੀ ਸ਼ਰਧਾ, ਪਰ ਉਹਦੀ ਗੱਲ, ਉਹਦਾ ਉਪਦੇਸ਼ ਮੰਨ ਕੇ ਉਸ ਰਾਹ ਤੇ ਨਹੀਂ ਤੁਰਦਾ, ਤਾਂ ਗੁਰਬਾਣੀ ਕਹਿੰਦੀ ਆ ਕਿ ਉਹ ਬਾਂਹ ਨਹੀਂ ਫੜਦਾ।
ਬਾਣੀ
ਇਹ ਸ਼ਬਦ ਫਿਰ ਦੁਹਰਾ ਰਹੇ ਹਾਂ ਕਿ ਭਾਵੇਂ ਗੁਰੂ ਸਾਹਿਬਾਨ ਨਾਲ ਵੀ ਸਾਡੇ ਲੇਖਕਾਂ ਨੇ ਬਹੁਤ ਕੁਝ ਐਸੀਆਂ ਕਥਾ ਕਹਾਣੀਆਂ ਜੋੜੀਆਂ ਹੋਈਆਂ, ਉਹਨਾਂ ਦੇ ਮੂੰਹ ਸ਼ਬਦ ਕਢਵਾਏ ਹੋਏ ਆ ਕਿ ਜਿਨ੍ਹਾਂ ਵਿੱਚ ਇਹ ਐਸਾ ਆਖਿਆ ਕਿ ਬਾ ਤੁਸੀਂ ਗੁਰੂ ਤੇ ਭਰੋਸਾ ਲੈ ਆਵੋ, ਤੁਹਾਡੇ ਬੇੜੇ ਪਾਰ, ਤੁਸੀਂ ਕਿੰਨੀਆਂ ਵੀ ਗਲਤੀਆਂ ਕਰੋ।
ਆਪੇ ਸਭ ਸਾਫ।
ਈਵਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂੰਹੋਂ ਇਹ ਸ਼ਬਦ ਕਢਵਾਏ ਸਾਡੇ ਲੇਖਕਾਂ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਸਿੱਖ ਦੇ ਸਵਾਲ ਦੇ ਉੱਤਰ ਵਿੱਚ ਕਹਿੰਦੇ ਆ, ਉਹ ਕੇਸਾਂ ਦੀ ਗੱਲ ਕਰਦਾ ਕਿ ਕੇਸ ਤੁਸੀਂ ਕਿਉਂ ਰਖਾਉਂਦੇ ਹੋ, ਕਿਉਂ ਜ਼ਰੂਰੀ ਆ, ਕਿ ਕੇਸਾਂ ਤੋਂ ਬਿਨਾਂ ਮੈਂ ਤੁਹਾਡਾ ਸਿੱਖ ਨਹੀਂ ਬਣ ਸਕਦਾ। ਤਾਂ ਉੱਥੇ ਗੁਰੂ ਮਹਾਰਾਜ ਮੂੰਹ ਸ਼ਬਦ ਕਢਵਾਏ ਆ ਕਿ ਮਹਾਰਾਜ ਆਖਣ ਲੱਗੇ ਵੀ ਕੇਸ ਜ਼ਰੂਰੀ ਆ, ਕਿਉਂਕਿ ਜਦੋਂ ਸਿੱਖ ਦੀ ਮ੍ਰਿਤੂ ਹੋ ਜਾਂਦੀ ਆ, ਜੇਕਰ ਇੱਕ ਜ਼ਿੰਦਗੀ ਵਿੱਚ ਇਹਨੇ ਗਲਤ ਕੰਮ ਕੀਤੇ ਆ, ਤਾਂ ਮੈਂ ਇਹਦੇ ਕੇਸਾਂ ਤੋਂ ਪਛਾਣ ਕਰਕੇ ਮੈਂ ਨਰਕਾਂ ਚੋਂ ਕੇਸਾਂ ਤੋਂ ਫੜ ਕੇ ਇਹਨੂੰ ਬਾਹਰ ਕੱਢ ਲੈਣਾ। ਇੰਨਾ ਹੀ ਨਹੀਂ ਬਲਕਿ ਇੱਥੋਂ ਤੱਕ ਗੁਰੂ ਮਹਾਰਾਜ ਦੇ ਮੂੰਹ ਕਢਵਾ ਦਿੱਤਾ, ਮਹਾਰਾਜ ਮੂੰਹ 'ਚ ਸ਼ਬਦ ਪਾ ਦਿੱਤੇ ਕਿ ਜਿਹੜਾ ਹਜ਼ਾਰ ਜਨਮ ਜਿਹੜੇ ਆ, ਇੱਕ ਜਨਮ ਦੀ ਗੱਲ ਵੀ ਨਹੀਂ, ਹਜ਼ਾਰ ਜਨਮ ਵੀ ਉਹ ਗਲਤੀਆਂ ਕਰੂਗਾ ਤਾਂ ਮੈਂ ਉਹਨਾਂ ਨਰਕਾਂ ਚੋਂ ਕੇਸਾਂ ਤੋਂ ਫੜ ਕੇ ਬਾਹਰ ਕੱਢ ਲਊਂਗਾ।
ਬਸ ਠੀਕ।
ਸਾਡਾ ਜਿਹੜਾ ਇਸ਼ਟ ਆ ਉਹ ਗੁਰਬਾਣੀ ਆ। ਗੁਰੂ ਸਾਹਿਬਾਨ ਨੇ ਜੋ ਆਖਿਆ, ਜੋ ਸਮਝਾਇਆ, ਉਹ ਬਾਣੀ ਵਿੱਚ ਆ। ਇਤਿਹਾਸ ਵਿੱਚ ਜਿਹੜੀਆਂ ਇਹੋ ਜਿਹੀ ਗੱਲਾਂ ਮੇਰੇ ਤੁਹਾਡੇ ਵਰਗਿਆਂ ਨੇ ਲਿਖੀਆਂ, ਅਸੀਂ ਜਿਹੜਾ ਮੰਨਣਾ ਉਹ ਜੋ ਕਿਸੇ ਨੇ ਗੁਰੂ ਸਾਹਿਬ ਦੇ ਮੂੰਹ ਵਿੱਚ ਬੋਲ ਪਾ ਦਿੱਤੇ, ਅਸੀਂ ਉਹ ਨਹੀਂ ਮੰਨਣੇ।
ਠੀਕ।
ਅਸੀਂ ਜੋ ਗੁਰੂ ਨੇ ਆਪ ਮੂੰਹ ਉਚਾਰੇ ਔਰ ਆਪਣੇ ਹੱਥੀਂ ਲਿਖਿਆ ਸੰਭਾਲਿਆ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ, ਗੁਰਬਾਣੀ ਦੇ ਰੂਪ ਵਿੱਚ ਜਿਹੜੇ ਪਹੁੰਚੇ ਆ, ਅਸੀਂ ਉਹਨੂੰ ਮੰਨੋ।
ਅਸੀਂ ਉਹਨੂੰ
ਉਹ ਸਾਡਾ ਗੁਰੂ ਆ, ਸਾਡਾ ਇਸ਼ਟ ਆ, ਸਾਡੇ ਗੁਰੂ ਦੇ ਬੋਲ ਆ, ਗੁਰੂ ਦੀ ਆਤਮਾ।
ਉਹਨੂੰ ਠੀਕ ਠੀਕ ਹੈ।
ਗੁਰਬਾਣੀ ਵਿੱਚ ਕਿਧਰੇ ਵੀ ਇਸ ਤਰ੍ਹਾਂ ਦਾ ਵਿਸ਼ਵਾਸ ਨਹੀਂ ਦਵਾਇਆ ਗਿਆ ਕਿ ਜੇਕਰ ਤੁਸੀਂ ਗਲਤੀਆਂ ਕਰੋਗੇ ਪਰ ਇਸ ਲਈ ਤੁਹਾਡੀ ਗਲਤੀਆਂ ਤੇ ਪਰਦਾ ਪਾ ਦੂ ਦਿੱਤਾ ਜਾਊਗਾ, ਕਿਉਂਕਿ ਤੁਸੀਂ ਸਾਡੇ ਸਿੱਖ ਹੋ, ਤੁਸੀਂ ਸਾਡੇ ਤੇ ਭਰੋਸਾ ਕਰ ਰਹੇ ਹੋ। ਇਸ ਲਈ ਆਪਾਂ ਗੱਲ ਕਰ ਰਹੇ ਸੀ, ਪਹਿਲੀ ਗੱਲ ਇਹ ਕਿ ਗੁਰਬਾਣੀ ਇਸ ਚੀਜ਼ ਉੱਤੇ ਮੋਹਰ ਨਹੀਂ ਲਾਉਂਦੀ, ਪ੍ਰੋੜਤਾ ਨਹੀਂ ਕਰਦੀ ਕਿ ਭਾਈ ਤੁਸੀਂ ਗਲਤ ਕਰੋਗੇ ਤਾਂ ਜਿਵੇਂ ਰਾਜਨੀਤਿਕ ਲੋਕ ਜਿਹੜੇ ਆ, ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਸੱਤਾ, ਤਾਂ ਉਹ ਆਪਣੀ ਪਾਰਟੀ ਜਿਹੜੇ ਉਹਨਾਂ ਦੇ ਆਪਣੇ ਆ, ਉਹਨਾਂ ਦੀਆਂ ਗਲਤੀਆਂ ਉੱਤੇ, ਉਹਨਾਂ ਦੀਆਂ ਬਜਟ ਗਲਤੀਆਂ ਉੱਤੇ ਵੀ ਉਹ ਪਰਦਾ ਪਾ ਦਿੰਦੇ ਆ।
ਗੁਰੂ ਜਿਹੜਾ, ਰੱਬ ਜਿਹੜਾ, ਉਹ ਕਦੀ ਵੀ ਉਹ ਇਸ ਤਰ੍ਹਾਂ ਦੀਆਂ ਗਲਤੀਆਂ ਦੇ ਪਰਦਾ ਪਾਉਣ ਦੀ ਜਿਹੜੀ ਆ ਗੱਲ ਰੱਬ ਦੀ ਵੀ ਜਦੋਂ ਗੱਲ ਕੀਤੀ ਆ ਬਾਣੀ ਵੀ, ਤਾਂ ਉਹ ਇਸ ਰੂਪ ਵਿੱਚ ਨਹੀਂ ਕੀਤੀ ਗਈ।
ਠੀਕ ਹੈ।
ਪਰਦਾ ਪਾਉਂਦਾ ਗੁਰੂ, ਪਰ ਕਿੱਦਾਂ ਪਾਉਂਦਾ ਇਹ ਆਪਾਂ ਬਾਣੀ ਵਿੱਚ, ਹਾਂ ਇਹ ਆਪਾਂ ਬਾਣੀ ਵਿੱਚੋਂ ਸਮਝਣਾ।
ਹਾਂ, ਇਹ ਇੰਪੋਰਟੈਂਟ ਆ। ਹਾਂ,
ਦੇਖੋ ਜਦੋਂ ਗੁਰੂ ਸਾਹਿਬ ਬਾਣੀ ਵਿੱਚ ਖਿਆਲ ਦਿੰਦੇ ਆ ਕਿ ਹਰ ਜਨ ਰਾਖੇ ਗੁਰੂ ਗੋਬਿੰਦ, ਪਰ ਰੱਖਿਆ ਕਿਵੇਂ ਕੀਤੀ, ਸਹਾਇਤਾ ਕਿਵੇਂ ਕੀਤੀ? ਕਿਉਂਕਿ ਇਸ ਭਾਵ ਨੂੰ ਦਰਸਾਉਣ ਲਈ ਜਿੱਥੇ ਪਰਦਾ ਢੱਕਣ ਦੀ ਗੱਲ ਕੀਤੀ ਹੋਈ ਆ, ਉੱਥੇ ਲਾਜ ਰੱਖਣ ਦੀ ਗੱਲ ਆਖੀ ਆ, ਪੱਤ ਰੱਖਣ ਦੀ ਗੱਲ ਕੀਤੀ ਆ, ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਹੋਰ ਜਿਹੜੇ ਆ ਸਮਾਨਾਰਥਕ ਸ਼ਬਦ ਵਰਤੇ ਹੋਏ ਆ, ਸ਼ਬਦ ਵੱਖਰੇ ਆ ਪਰ ਭਾਵ ਜਿਹੜਾ ਉਹ ਇਹੋ ਇੱਕੋ ਹੀ ਆ।
ਸੇਮ ਸੇਮ ਟਾਈਪ
ਤੇ ਜਦੋਂ ਇੱਥੇ ਆਖਿਆ ਕਿ ਮੇਰੇ ਜਿਹਨੇ ਉਹ ਰੱਖੀ, ਮੇਰੀ ਸਹਾਇਤਾ ਕੀਤੀ, ਮੇਰੀ ਇੱਜ਼ਤ ਰੱਖੀ, ਪੱਤ ਰੱਖੀ, ਪਰ ਕਿਵੇਂ ਰੱਖੀ? ਕੰਠ ਲਾਏ ਅਵਗਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਕਿ ਮੇਰੇ ਮੈਨੂੰ ਆਪਣੇ ਕੰਠ ਨਾਲ ਲਾ, ਉਹਨੇ ਜਿਹੜੇ ਮੇਰੇ ਔਗਣ ਸੀਗੇ, ਮੇਰੀ ਜਿਹੜੇ ਕਮਜ਼ੋਰੀਆਂ ਸੀਗੀਆਂ, ਉਹ ਦੂਰ ਕਰ ਦਿੱਤੀਆਂ। ਔਰ ਇਸ ਤਰ੍ਹਾਂ ਮੇਰੇ ਅੰਦਰੋਂ ਮੈਨੂੰ ਪਹਿਲਾਂ ਕਮਜ਼ੋਰੀਆਂ ਦਿਖਾਈਆਂ, ਜੋ ਮੇਰੇ ਅੰਦਰ ਜਿਹੜੀਆਂ ਵਿਸ਼ੇ ਸੀ, ਵਾਸ਼ਨਾ ਸੀਗੀਆਂ, ਵਿਕਾਰ ਸੀਗੇ, ਜਦੋਂ ਮੈਂ ਗੁਰੂ ਕੋਲ ਆਇਆ, ਗੁਰੂ ਦੇ ਉਪਦੇਸ਼ ਨੂੰ ਧਾਰਨ ਕੀਤਾ, ਗੁਰੂ ਦੇ ਦੱਸੇ ਰਾਹ ਤੇ ਤੁਰਿਆ, ਤਾਂ ਤੁਰਨ ਨਾਲ ਸਭ ਤੋਂ ਪਹਿਲਾਂ ਮੈਨੂੰ ਆਪਣੇ ਅੰਦਰ ਝਾਂਤੀ ਮਾਰਨ ਦਾ ਮੌਕਾ ਮਿਲਿਆ। ਮੈਂ ਆਪਣੇ ਅੰਦਰ ਜਦੋਂ ਜਦੋਂ ਝਾਂਤੀ ਮਾਰੀ, ਸਵੈ ਪੜਚੋਲ ਕੀਤੀ, ਤਾਂ ਮੈਨੂੰ ਆਪਣੇ ਅੰਦਰ ਉਹ ਸਭ ਕੁਝ ਨਜ਼ਰ ਆ ਗਿਆ। ਜਦੋਂ ਨਜ਼ਰ ਆ ਗਿਆ, ਜਦੋਂ ਨਜ਼ਰ ਆ ਗਈਆਂ, ਤਾਂ ਫਿਰ ਮੈਂ ਗੁਰੂ ਦੇ ਬਚਨਾਂ ਦੀ ਸਹਾਇਤਾ ਨਾਲ, ਉਪਦੇਸ਼ ਦੀ ਸਹਾਇਤਾ ਨਾਲ ਉਹਨਾਂ ਨੂੰ ਆਪਣੇ ਅੰਦਰ ਦੂਰ ਕੀਤਾ।
ਮੇਰੀ ਗਲਤੀਆਂ ਨਜ਼ਰ ਆ ਗਈਆਂ। ਠੀਕ,
ਜਦੋਂ ਇੰਜ ਮੈਂ ਗੁਰੂ ਦੀ ਬਚਨਾਂ ਦੀ, ਉਪਦੇਸ਼ ਦੀ ਸਹਾਇਤਾ ਨਾਲ ਮੈਂ ਉਹਨਾਂ ਨੂੰ ਦੂਰ ਕੀਤਾ, ਤਾਂ ਇਸ ਤਰ੍ਹਾਂ ਨਾਲ ਮੇਰਾ ਜਿਹੜਾ ਪਰਦਾ ਸੀਗਾ ਉਹ ਗੁਰੂ ਨੇ, ਪਰਮੇਸ਼ਰ ਨੇ ਢੱਕ ਦਿੱਤਾ। ਜਿਵੇਂ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੂਪਤ ਮੇਰੀ। ਕਿ ਤੂੰ ਮੇਰੀ ਪੱਤ ਢੱਕਣ ਲਈ ਕੀ ਦਿੱਤਾ? ਕਿ ਪ੍ਰੇਮ ਦਾ ਪਟੋਲਾ ਦਿੱਤਾ।
ਪ੍ਰੇਮ, ਠੀਕ,
ਜਿਹੜਾ ਬਾਣੀ ਵਿੱਚ ਵੱਖਰੇ ਢੰਗ ਨਾਲ ਵੀ ਦਰਸਾਇਆ ਆ ਕਿ ਰੱਬ ਜਿਹਦੇ ਉੱਤੇ ਬਖਸ਼ਿਸ਼ ਕਰਦਾ, ਤਰੁੱਠਦਾ, ਤਾਂ ਉਹਨੂੰ ਉਹ ਗੁਰੂ ਦੀ ਮੱਤ ਦਿੰਦਾ, ਉਹ ਗੁਰੂ ਦੀ ਸ਼ਰਨ ਵਿੱਚ ਆਉਂਦਾ, ਗੁਰੂ ਦੀ ਮੱਤ ਲੈਂਦਾ। ਗੁਰੂ ਦੀ ਮੱਤ ਨਾਲ ਕੀ ਆ ਕਿ ਉਹ ਫਿਰ ਉਹ ਰਸਤਾ ਅਪਣਾਉਂਦਾ ਜਿਹੜਾ ਰਸਤਾ ਜਿਹੜਾ ਉਹ ਤਬਾਹੀ ਦਾ ਨਹੀਂ, ਬਲਕਿ ਉਹ ਜਿਹੜਾ ਆਬਾਦੀ ਦਾ ਰਸਤਾ, ਜੇ ਰਾਹ ਤੇ ਤੁਰੇ ਆ ਮਨੁੱਖ ਸਹੀ ਅਰਥਾਂ ਵਿੱਚ ਇਨਸਾਨੀਅਤ ਵਾਲੇ ਦੈਵੀ ਗੁਣਾਂ ਨੂੰ ਧਾਰਨ ਕਰਦਾ। ਗੁਰੂ ਸਾਹਿਬ ਜੀ ਪਾਵਨ ਫਰਮਾਨ ਆ ਕਿ ਗੁਰਪੂਰੈ ਮੇਰੀ ਰਾਖ ਲਈ, ਕਿ ਪੂਰੇ ਗੁਰੂ ਨੇ ਮੇਰੀ ਇੱਜ਼ਤ ਰੱਖ ਲਈ, ਦੂਸਰਾ ਮੇਰਾ ਪਰਦਾ ਢੱਕ ਲਿਆ, ਕਿਉਂਕਿ ਜੇਕਰ ਮੇਰੀ ਇੱਜ਼ਤ ਨਾ ਰੱਖਦਾ, ਮੈਂ ਉਸ ਤਰ੍ਹਾਂ ਰਹਿੰਦਾ ਤਾਂ ਮੈਂ ਗੁਰਮੁਖ ਨਹੀਂ ਸੀ ਬਣ ਸਕਦਾ। ਮੇਰੇ ਜਿਹੜੇ ਗੁਨਾਹ, ਜਿਹੜੇ ਪਾਪ ਆ, ਉਹ ਨਸ਼ਰ ਹੋ ਜਾਣੇ ਸੀਗੇ, ਮੇਰੀ ਬਦਨਾਮੀ ਹੋਣੀ ਸੀ, ਮੈਂ ਉਹ ਰਾਹ ਤੁਰਨਾ ਸੀ ਜਿਹੜੇ ਰਾਹ ਆਬਾਦੀ ਦਾ ਨਹੀਂ ਬਲਕਿ ਜਿਹੜਾ ਬਰਬਾਦੀ ਦਾ ਰਾਹ, ਤਬਾਹੀ ਦਾ ਰਸਤਾ।
ਨਹੀਂ ਜਾਣਾ। ਠੀਕ।
ਪਰ ਨਾ ਲੱਗਿਆ ਹੋਵੇ ਤਾਂ ਕੋਈ ਭੁਲੇਖਾ ਨਾ ਖਾ ਜਾਵੇ। ਜੇ ਅਸੀਂ ਇੰਨੀ ਸਪਸ਼ਟਤਾ ਦੇ ਬਾਵਜੂਦ ਵੀ ਅਸੀਂ ਭੁਲੇਖਾ ਖਾ ਜਾਂਦੇ ਹਾਂ, ਗੁਰੂ ਸਾਹਿਬ ਅੱਗੇ ਸਪਸ਼ਟ ਕਰ ਰਹੇ ਆ ਕਿ ਗੁਰਪੂਰੈ ਮੇਰੀ ਰਾਖ ਲਈ, ਤਾਂ ਨਾਲ ਆਖ ਦਿੱਤੇ ਆ ਕਿ ਅੰਮ੍ਰਿਤ ਰਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਿ ਪਤ ਰੱਖੀ ਕਿਵੇਂ? ਕਿ ਮੈਨੂੰ ਆਤਮਿਕ ਜ਼ਿੰਦਗੀ ਦੇਣ ਵਾਲਾ ਨਾਮ ਮਿਲ ਗਿਆ, ਮੇਰੇ ਹਿਰਦੇ ਵਿੱਚ ਵਸ ਗਿਆ, ਜਿਹਨੂੰ ਜਪਣ ਨਾਲ, ਜਿਹਨੂੰ ਧਾਰਨ ਕਰਨ ਨਾਲ, ਜਿਹੋ ਜਿਹਾ ਮੈਂ ਪਵਿੱਤਰ ਜੀਵਨ ਜੀਉਣ ਨਾਲ ਮੇਰੇ ਜਿਹੜੇ ਅੰਦਰ ਖੋਟ ਸੀਗਾ, ਮਨ ਸੰਸਕਾਰਾਂ ਜਿਹੜੀ ਮੈਲ ਸੀਗੀ, ਉਹ ਸਾਰੀ ਦੀ ਸਾਰੀ ਮੈਲ ਲਹਿ ਗਈ।
ਠੀਕ।
ਤੋ ਗੁਰੂ ਜਿਹੜਾ ਪੱਤ ਰੱਖਦਾ, ਉਸ ਪੱਤ ਰੱਖਣ ਦਾ ਆ ਰੂਪ ਆ, ਆ ਸਰੂਪ ਆ ਬਾਣੀ ਵਿੱਚ, ਜੋ ਅਸੀਂ ਆਮ ਸਮਝ ਲਿਆ ਜਾਂ ਸਮਝਾਇਆ ਗਿਆ ਸੋ ਕਾਲ ਕਥਿਤ ਧਾਰਮਿਕ ਆਗੂਆਂ ਵੱਲੋਂ, ਗੁਰਬਾਣੀ ਜਿਹੜੀ ਆ ਇਸ ਉੱਤੇ ਮੋਹਰ ਨਹੀਂ ਲਾਉਂਦੀ, ਇਸ ਦੀ ਪੁਸ਼ਟੀ ਨਹੀਂ ਕਰਦੀ।
ਅੱਛਾ, ਹਾਂਜੀ।
ਅਸੀਂ ਕਿਵੇਂ ਜਿਹੜੀਆਂ ਕਥਾ ਕਹਾਣੀਆਂ ਮੇਰੇ ਤੁਹਾਡੇ ਵਰਗੇ ਨੇ ਘੜੀਆਂ ਬਣਾਈਆਂ ਜਾਂ ਗੁਰੂ ਸਾਹਿਬ ਜੀ ਦੇ ਮੂੰਹ ਵਿੱਚ ਪਾ ਦਿੱਤੀਆਂ, ਅਸੀਂ ਉਹਨਾਂ ਨੂੰ ਵੀ ਗੁਰਬਾਣੀ ਦੇ ਤੁਲ ਸਮਝਣ ਦੀ ਭੁੱਲ ਕਰ ਬਹਿੰਦੇ ਹਾਂ।
ਹਾਂ, ਸਾਖੀਆਂ ਸੁਣਾਤੀਆਂ, ਹੋਰ ਚੀਜ਼ਾਂ। ਹਾਂਜੀ।
ਇਸ ਲਈ ਕਿਵੇਂ ਜਦੋਂ ਗੱਲ ਚੱਲਦੀ ਆ ਤਾਂ ਕਈ ਕਈ ਸੱਜਣ ਕਹਿੰਦੇ ਜੀ ਉਹ ਫਲਾਣੇ ਜੀ ਉਹ ਗੁਰੂ ਸਾਹਿਬ ਦੇ ਜੀਵਨ 'ਚ ਲਿਖਿਆ ਆ, ਫਲਾਣੇ ਇਤਿਹਾਸ ਵਿੱਚ ਲਿਖਿਆ, ਗੁਰੂ ਸਾਹਿਬ ਨੇ ਇੰਝ ਆਖਿਆ। ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਕਿ ਗੁਰੂ ਜੀ ਨੇ ਜੋ ਆਖਿਆ ਉਹ ਗੁਰਬਾਣੀ ਵਿੱਚ ਆ, ਔਰ ਗੁਰਬਾਣੀ ਜਿਹੜੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੀ।
ਠੀਕ।
ਤੋ ਪਰਦਾ ਢੱਕਦਾ, ਜਿਹੜਾ ਪਰਦਾ ਢੱਕਦਾ ਉਹ ਸਾਡੇ ਔਗਣਾਂ ਨੂੰ ਮਿਟਾ ਕੇ, ਜਾਂ ਗੁਰੂ ਸਾਹਿਬ ਜਦੋਂ ਆਖਦੇ ਆ ਕਿ ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਕਿ ਗੁਰੂ ਜਿਹੜਾ ਸਿੱਖ ਦੇ ਬੰਧਨ ਕੱਟ ਦਿੰਦਾ। ਇਸ ਲਈ ਅੱਗੇ ਆਖਿਆ ਕਿ ਗੁਰ ਕਾ ਸਿੱਖ ਵਿਕਾਰ ਤੇ ਹਟੈ। ਹੁਣ ਜਿਹੜਾ ਕੋਈ ਮੇਰੇ ਵਰਗਾ ਸੀਗਾ, ਉਹਨੇ ਪੰਕਤੀ ਸੁਣ ਲਈ ਕਿ ਗੁਰੂ ਜਿਹੜਾ ਉਹ ਪਰਦੇ ਢੱਕਦਾ, ਉਹ ਬੰਧਨ ਕੱਟ ਦਿੰਦਾ। ਉਹ ਕਿਸੇ ਆਪਣੇ ਪਸ਼ੂਆਂ ਲਈ ਉਹ ਦੂਜੇ ਦੇ ਖੇਤ ਵਿੱਚ ਪੱਠੇ ਵੱਢਣ ਲੱਗ ਪਿਆ, ਚਾਰਾ ਵੱਢਣ ਲੱਗ ਪਿਆ।
ਹੂੰ।
ਉਹਨੂੰ ਪੁੱਛਿਆ ਵੀ ਨਹੀਂ, ਜਾ ਕੇ ਚੋਰੀ ਵੱਢਣ ਲੱਗ ਪਿਆ, ਕਿਹੜਾ ਦੇਖਣ ਡਿਆ ਉਹ? ਕਿਉਂਕਿ ਹੋਰ ਰਾਹ ਜਾਂਦਾ ਸੀ, ਉਹਨੇ ਦੇਖ ਲਿਆ ਵੀ ਇਹ ਦੂਜੇ ਦੇ ਖੇਤ ਚੋਂ ਆਪਣੇ ਪਸ਼ੂਆਂ ਲਈ ਚਾਰਾ ਵੱਢੀ ਜਾ ਰਿਹਾ, ਤੇ ਨਾਲ ਨਾਲ ਉਹ ਪੰਕਤੀ ਪੜ੍ਹੀ ਜਾ ਰਿਹਾ ਕਿ ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਸਤਿਗੁਰੂ ਸਿੱਖ ਕੇ ਬੰਧਨ ਕਾਟੈ। ਉਹ ਕਹਿੰਦਾ ਭਲਿਆ ਲੋਕਾਂ ਅੱਗੇ ਪੜ੍ਹ ਲਿਆ ਕੁਛ, ਤੇ ਗੁਰੂ ਨੇ ਅੱਗੇ ਵੀ ਕੁਛ ਆਖਿਆ ਹੋਇਆ। ਤਾਂ ਉਹ ਆਖਣ ਲੱਗਾ ਵੀ ਮੈਂ ਇਕੱਲਾ ਸਿੱਖ ਥੋੜ੍ਹਾ ਕਿ ਸਾਰੀ ਬਾਣੀ ਮੈਂ ਹੀ ਪੜ੍ਹਨੀ ਆ, ਤੇ ਤੂੰ ਵੀ ਗੁਰੂ ਕਾ ਸਿੱਖ ਆ, ਤੂੰ ਪੜ੍ਹ ਲੈ ਅੱਗੇ।
ਹਾਂ, ਤੂੰ ਪੜ੍ਹ। ਹਾਂ।
ਭਈ ਜਿੰਨੀ ਮੈਂ ਮੈਂ ਸਿੱਖ ਮੇਰੇ ਸਿਆਹੀ ਮੈਂ ਪੜ੍ਹਨ ਡਿਆ ਆ, ਤੇ ਜੇ ਅਗਲੀ ਪੰਕਤੀ ਤੂੰ ਪੜ੍ਹ ਲੈ, ਕਿਉਂਕਿ ਅਗਲੀ ਪੰਕਤੀ ਪੜ੍ਹਦਾ ਤੇ ਜੋ ਕਰ ਰਿਹਾ ਉਹ ਨਹੀਂ ਸੀ ਕਰ ਸਕਦਾ। ਕਿ ਆਖਿਆ ਸਤਿਗੁਰੂ ਕਾ ਸਿੱਖ ਵਿਕਾਰ ਦੇ ਹਟ ਹੈ, ਕਿ ਗੁਰੂ ਕਾ ਜਿਹੜਾ ਸਿੱਖ ਆ, ਸੱਚਮੁੱਚ ਸਿੱਖ ਆ, ਉਹ ਵਿਕਾਰਾਂ ਤੋਂ ਹਟ ਜਾਂਦਾ। ਔਰ ਉਹਦਾ ਹਟਣਾ ਹੀ ਜਿਹੜਾ ਉਹ ਗੁਰੂ ਦਾ ਉਹਦਾ ਗੁਰੂ ਦੇ ਉਪਦੇਸ਼ ਨੂੰ ਸੁਣ ਕੇ, ਗੁਰੂ ਦੀ ਗੱਲ ਨੂੰ ਮੰਨ ਕੇ ਜਦੋਂ ਉਹ ਵਿਕਾਰਾਂ ਵੱਲੋਂ ਸੰਕੋਚ ਕਰਦਾ, ਉਸ ਰਸਤੇ ਦਾ ਤਿਆਗ ਕਰਦਾ, ਇਹ ਜੋ ਮੱਤ ਦਿੰਦਾ, ਗੁਰੂ ਇਸ ਰੂਪ ਵਿੱਚ ਉਹਦੀ ਸਹਾਇਤਾ ਕਰਦਾ, ਉਹਦੀ ਪੱਤ ਰੱਖਦਾ, ਨਾ ਕਿ ਜਿਹੜਾ ਉਹਨੂੰ ਸ਼ਾਬਾਸ਼ ਦਿੰਦਾ ਕਿ ਸ਼ਾਬਾਸ਼ ਪੁੱਤਾ ਤੂੰ ਮੇਰੇ ਤੇ ਭਰੋਸਾ ਰੱਖ ਰਿਹਾ, ਪਰ ਤੂੰ ਜੋ ਮਰਜ਼ੀ ਕਰੀ ਜਾ, ਸਭ ਤੇਰੇ ਗੁਨਾਹ ਮੁਆਫ ਆ।
ਠੀਕ ਹੈ।
ਜਿਵੇਂ ਕਿ ਤੁਸੀਂ ਆਮ ਸਮਝਦੇ ਆ।
ਹਾਂਜੀ।
ਮੈਨੂੰ ਯਾਦ ਹੈ ਕਿ ਸੱਜਣ ਜਿਹੜੇ ਸੀਗੇ ਉਹ ਕਿਸੇ ਬਾਬਾ ਜੀ ਦੇ ਬੜੇ ਸ਼ਰਧਾਲੂ ਸੀਗੇ, ਉਹਦਾ ਬੜੇ ਬਾਣੀ ਪੜ੍ਹਨ ਵਾਲੇ, ਬੜੇ ਨਿਤਨੇਮੀ ਸੀ। ਤੇ ਉਹ ਕਈ ਵਾਰ ਉਹਨਾਂ ਨੇ ਕਹਿਣਾ ਜੀ ਸਾਨੂੰ ਤਾਂ ਮਹਾਰਾਜ ਨੇ, ਬਾਬਾ ਜੀ ਨੇ, ਮਹਾਰਾਜ ਕਹਿੰਦੇ ਸੀ ਉਹਨਾਂ ਨੂੰ, ਕਿ ਉਹਨਾਂ ਨੇ ਆਖਿਆ ਸੀ ਕਿ ਜਿਹੜਾ ਸੰਤ ਦੀ ਸੰਗ ਵਿੱਚ ਆ ਜਾਂਦਾ ਉਹਨੂੰ ਕੋਈ ਘਾਲਣਾ ਕਰਨ ਦੀ ਲੋੜ ਹੀ ਨਹੀਂ ਪੈਂਦੀ। ਉਹ ਗੁਰਬਾਣੀ ਦੀ ਪੰਕਤੀ ਸੁਣਾਉਂਦੇ ਸੁਣਾਉਂਦੇ ਹੁੰਦੇ ਸੀ, ਕੋਟ ਕਰਦੇ ਹੁੰਦੇ ਸੀਗੇ।
ਕੁਇਕ ਕੁਇਕ ਮੈਥ
ਕਹਿੰਦੇ ਉਹਨੇ ਆਖਿਆ ਵੀ ਉਹਨਾਂ ਦੇ ਉਹਨਾਂ ਦੇ ਕੋਈ ਘਾਲਣਾ ਦੀ ਲੋੜ ਨਹੀਂ, ਅਸੀਂ ਤੇ ਕਹਿੰਦਾ ਮਹਾਰਾਜ ਬਖਸ਼ੇ ਹੋਏ ਆ। ਉਹ ਇਹ ਗੱਲ ਇਹ ਆ ਵੀ ਘੱਟੋ ਘੱਟ ਗੁਰਬਾਣੀ ਜਿਹੜੀ ਆ, ਗੁਰਬਾਣੀ ਸਾਨੂੰ ਇਸ ਰਾਹ ਨਹੀਂ ਤੋਰਦੀ।
ਹੋਏ।
ਉਹ ਤਾਂ ਕਹਿੰਦੇ ਆ ਵੀ ਜਿਹੇ ਕਰਮ ਕਮਾਏ ਤੇਹਾ ਹੋਇਸੀ। ਇਸ ਲਈ ਜਦੋਂ ਮਹਾਰਾਜ ਬਾਣੀ ਗੱਲ ਕਰਦੇ ਆ, ਆਮ ਜਿਹੜੇ ਵਿਸ਼ਵਾਸ ਆ ਲੋਕਾਂ ਦਾ, ਜੋ ਸਮਝਦੇ ਆ ਕਿ ਅਸੀਂ ਜੇਕਰ ਆਪਣੇ ਇਸ ਦੀ ਜੀ ਰਹੁ ਰੀਤ ਜਿਹੜੀ ਆ, ਈਵਨ ਕਈਆਂ ਨੇ ਤੋਰੀ ਵੀ ਨਹੀਂ ਹੁੰਦੀ, ਬਾਅਦ ਵੀ ਜੋ ਪ੍ਰਚਲਿਤ ਹੁੰਦੀ ਆ, ਜਦੋਂ ਜਥੇਬੰਦਕ ਰੂਪ ਧਾਰਨ ਕਰਦਾ ਤਾਂ ਸਮਝਦਾ ਕਿ ਮੈਂ ਉਹ ਚਿੰਨ੍ਹ ਧਾਰਨ ਕਰਕੇ ਉਹਦੀ ਬਖਸ਼ਿਸ਼ ਦਾ, ਖੁਸ਼ੀ ਦਾ ਪਾਤਰ ਬਣ ਗਿਆ, ਹੁਣ ਬਸ ਮੈਂ ਬਖਸ਼ਿਆ ਗਿਆ। ਤਾਂ ਗੁਰੂ ਸਾਹਿਬ ਜਦੋਂ ਕਹਿੰਦੇ ਆ ਕਿ ਹਿੰਦੂ ਕਿਆ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਪਰ ਨਾ ਲੱਗਿਆ ਆਖ ਦਿੱਤਾ ਸੂਤ ਪਾਏ ਕਰੇ ਬੁਰਿਆਈ, ਨਹਾਤਾ ਧੋਤਾ ਥਾਇ ਨਾ ਪਾਈ, ਮੁਸਲਮਾਨ ਕਰੇ ਵਡਿਆਈ, ਬਿਨ ਗੁਰੂ ਪੀਰੈ ਕੋਈ ਥਾਇ ਨਾ ਪਾਈ, ਰਾਹ ਦਸਾਏ ਉਥੈ ਕੋ ਜਾਏ, ਕਰਨੀ ਬਾਝੋਂ ਪਿਸ ਨਾ ਪਾਏ।
ਆਈ ਲਓ।
ਤੋ ਗੁਰਬਾਣੀ ਵਿੱਚ ਜਿਹੜਾ ਭਾਵ ਆ ਬੜਾ ਸਪਸ਼ਟ ਆ। ਇਸ ਲਈ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਕਾਵਿ ਵਿੱਚ ਪੁੱਛਿਆ ਗਿਆ ਕਿ ਹਿੰਦੂ ਬੜਾ ਕਿ ਮੁਸਲਮਾਨ ਹੋਈ, ਤਾਂ ਗੁਰੂ ਨਾਨਕ ਸਾਹਿਬ ਬੜਾ ਸਪਸ਼ਟ ਉੱਤਰ ਸੀਗਾ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਜੇਕਰ ਅਮਲ ਚੰਗੇ ਨਹੀਂ, ਤੁਹਾਡਾ ਕਰੈਕਟਰ ਨਹੀਂ, ਤੁਹਾਡਾ ਆਚਰਨ ਨਹੀਂ, ਤਾਂ ਲੇਬਲ ਭਾਵੇਂ ਜੋ ਮਰਜ਼ੀ ਲਾ ਲਓ, ਭਾਵੇਂ ਜਿੰਨਾ ਮਰਜ਼ੀ ਕਿਸੇ ਦਾ ਵਿਸ਼ਵਾਸ ਬਣ ਜਾਓ, ਸ਼ਰਧਾਲੂ ਬਣ ਜਾਓ, ਉਹਦੇ ਮਾਲ ਨਾਂ ਦੀ ਮਾਲਾ ਜਪਣ ਲੱਗ ਪਵੋ, ਭਾਵੇਂ ਜਿੰਨਾ ਵੀ ਕਰੀ ਜਾਓ, ਧੂਪ ਬੱਤੀ ਕਰੀ ਜਾਓ, ਸਵੇਰੇ ਸ਼ਾਮ ਉੱਠ ਕੇ ਉਹਦੀ ਨਾਂ ਦੀ ਆਰਤੀ ਕਰੀ ਜਾਓ, ਪਰ ਜੇਕਰ ਤੁਸੀਂ ਉਹਦੀ ਜਿਹੜੀ ਗੱਲ ਆ, ਸਿੱਖਿਆ ਜਿਹੜੀ ਆ, ਉਹਨੂੰ ਪੜ੍ਹ ਕੇ ਸੁਣ ਕੇ ਉਹ ਆਪਣੇ ਜੀਵਨ ਵਿੱਚ ਧਾਰਨ ਨਹੀਂ ਕਰਦੇ, ਤਾਂ ਕੋਈ ਵੀ ਤੁਹਾਡੀ ਪੱਤ ਨਹੀਂ ਰੱਖ ਸਕਦਾ, ਤੁਹਾਡਾ ਪਰਦਾ ਨਹੀਂ ਢੱਕ ਸਕਦਾ। ਹਾਂ, ਕੋਈ ਅਧੂਰਾ ਜਿਹੜਾ ਉਹ ਜ਼ਰੂਰ ਤੁਹਾਨੂੰ ਵਿਸ਼ਵਾਸ ਦਵਾ ਦਊਗਾ, ਦਵਾਉਂਦੇ ਆ, ਪਰ ਜਿਹੜਾ ਰੱਬ ਨਾਲ ਜੁੜੀ ਰੂਹ ਆ ਉਹ ਕਦੀ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਝੂਠੀ ਤਸੱਲੀ ਨਹੀਂ ਦੇਊਗੀ। ਇਸ ਲਈ ਗੁਰੂ ਸਾਹਿਬ ਕੋਲ ਜਿਹੜੇ ਆਉਂਦੇ ਸੀ ਜੇ ਸਿੱਖ, ਜਦੋਂ ਮਹਾਰਾਜ ਸਰੀਰਕ ਰੂਪ ਵਿੱਚ ਵਿਚਰਦੇ ਸੀਗੇ, ਤਾਂ ਉਹ ਪਹਿਲਾਂ ਉਹਨਾਂ ਦੀ ਕਿਰਤ ਵੀ ਪੁੱਛਦੇ ਸੀ, ਵੀ ਤੂੰ ਕੀ ਕਿਰਤ ਕਰਦਾ, ਤੇਰੀ ਉਪਜੀਵਿਕਾ ਦਾ ਸਾਧਨ ਕੀ ਆ। ਜੇਕਰ ਕਿਸੇ ਦੀ ਜਿਹੜਾ ਰੋਜ਼ੀ ਦਾ ਸਾਧਨ ਜਿਹੜਾ ਉਹ ਗਲਤ ਢੰਗ ਨਾਲ ਰੋਜ਼ੀ ਕਮਾਉਂਦਾ ਸੀ ਤਾਂ ਉਹਨੂੰ ਵਰਜਦੇ ਸੀਗੇ ਕਿ ਨਹੀਂ ਭਾਈ, ਪਹਿਲਾਂ ਆਪਣੀ ਜਿਹੜੀ ਉਪਜੀਵਿਕਾ ਦਾ ਸਾਧਨ ਆ ਉਹਨੂੰ ਸ਼ੁੱਧ ਕਰ।
ਔਰ ਮਹਾਰਾਜ ਜਿਹੜਾ ਬੰਦੇ ਨੂੰ ਹਰ ਇੱਕ ਨੂੰ ਆਚਰਣ ਤੌਰ ਤੇ ਬੁਲੰਦੀਆਂ ਛੂਹਣ ਲਈ ਉਹਨੂੰ ਪ੍ਰੇਰਦੇ ਸੀ, ਉਤਸ਼ਾਹਿਤ ਕਰਦੇ ਸੀਗੇ। ਜਿਹੜੇ ਦੈਵਿਕ ਗੁਣ ਆ, ਇਹਨਾਂ ਗੁਣਾਂ ਦਾ ਧਾਰਨੀ ਬਣਨ ਲਈ ਕਹਿੰਦੇ ਸੀਗੇ। ਇਸ ਲਈ ਭਾਵੇਂ ਉਹ ਗੁਰੂ ਤੇ ਭਾਵੇਂ ਕਿੰਨੀ ਵੀ ਸ਼ਰਧਾ ਰੱਖਦਾ ਸੀਗਾ, ਮਹਾਰਾਜ ਉਹਨੂੰ ਧਿਆਨ ਵਿੱਚ ਨਹੀਂ ਸੀ ਰੱਖਦੇ ਕਿ ਬਈ ਇਹਨੇ ਦੂਰੋਂ ਚੱਲ ਕੇ ਆਇਆ, ਇਹ ਮੇਰੇ ਨਾਂ ਦੀ ਮਾਲਾ ਜਪ ਰਿਹਾ ਜਾਂ ਮੇਰੇ ਜਿਹੜੀ ਤਸਵੀਰ ਇਹਨਾਂ ਗਲ ਵਿੱਚ ਲਟਕਾਈ ਹੋਈ ਆ। ਨਹੀਂ, ਗੁਰੂ ਸਾਹਿਬ ਇਹਨਾਂ ਗੱਲਾਂ ਧਿਆਨ ਵਿੱਚ ਨਹੀਂ ਸੀ ਰੱਖਦੇ, ਇਹ ਨਹੀਂ ਸੀ ਵਿਚਾਰਦੇ। ਉਹ ਵਿਚਾਰਦੇ ਸੀ ਕਿ ਇਹਦੇ ਕਰਮ ਕੀ ਆ, ਇਹਦਾ ਆਚਰਨ ਕਿਹੋ ਜਿਹਾ, ਇਹ ਵਰਤਾਰਾ ਕਿਹੋ ਜਿਹਾ।
ਠੀਕ
ਤਾਂ ਉਹਦਾ ਗੁਰੂ ਦਾ ਇਹ ਉਪਦੇਸ਼ ਨੂੰ ਪੜ੍ਹ ਸੁਣ ਕੇ ਮੰਨ ਕੇ ਉਸ ਰਾਹ ਨੂੰ ਅਪਣਾਉਣਾ ਗੁਰਬਾਣੀ ਵਿੱਚ ਇਹ ਪਰਦਾ ਢੱਕਣ ਦਾ ਰੂਪ ਆ, ਨਾ ਕਿ ਸਾਡੇ ਕੁਕਰਮਾਂ ਉੱਤੇ ਪਰਦਾ ਪਾਉਣਾ। ਜੀ।
ਠੀਕ ਹੈ। ਨਹੀਂ, ਬੜੇ ਵਧੀਆ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਸਤਿਗੁਰੂ ਨੇ ਕਿੱਦਾਂ ਢੱਕ ਲਿਆ ਸਾਡਾ ਪਰਦਾ। ਤੇ ਕੀ ਇਹਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਹੜਾ ਅਸੀਂ ਰੁਮਾਲਾ ਦਿੰਦੇ ਹਾਂ, ਉਹਦੇ ਨਾਲ ਵੀ ਕੋਈ ਲਿੰਕ ਹੈ ਕਿ ਪਰਦੇ ਵਾਲਾ ਹੀ ਆ?
ਨਹੀਂ ਨਹੀਂ, ਇਹ ਅਸਲ ਪਹਿਲੇ ਹੀ ਲੋਕ ਆ ਜਿਹੜੇ ਅਨਪੜ੍ਹ ਦਾ ਜ਼ਿਆਦਾ ਸੀਗੀ, ਤਾਂ ਕਈ ਵਾਰ ਜਦੋਂ ਰੁਮਾਲਾ ਚੜਾਉਂਦੇ ਸੀਗੇ, ਜਦੋਂ ਖਾਸ ਤੌਰ ਤੇ ਪਾਠ ਦੀ ਸਮਾਪਤੀ ਹੁੰਦੀ ਸੀ, ਤਾਂ ਕਈ ਥਾਂ ਜਿਹੜਾ ਉਹ ਇਹ ਪੜ੍ਹਦੇ ਹੁੰਦੇ ਸੀਗੇ ਰੁਮਾਲਾ ਦੇ ਕੇ ਕਿ ਪ੍ਰੇਮ ਪਟੋਲਾ ਤੈਂ ਸ਼ਾਇਦ ਦਿੱਤਾ ਢੱਕਣ ਕੋਈ ਪਤ ਮੇਰੀਏ, ਤੇ ਉਹ ਕਈ ਵਾਰ ਨਾਲ ਹੋਰ ਜੁੜ ਲੈਂਦੇ ਸੀਗੇ ਤੇ ਪ੍ਰੇਮ ਦਾ ਪਟੋਲਾ ਦਿੱਤਾ ਤੇਰੇ ਸੇਵਕਾਂ ਨੇ, ਨਾਲ ਹੋਰ ਪੰਕਤੀ ਜੋੜ ਕੇ ਪੜ੍ਹਦੇ ਹੁੰਦੇ ਸੀਗੇ।
ਉਹਦਾ ਨਾਲ ਨਾਲ। ਹਾਂਜੀ, ਸਤਬੇਲ ਠੀਕ,
ਉਹ ਮੈਨੂੰ ਯਾਦ ਆ, ਛੋਟੇ ਹੁੰਦੇ ਸੀ ਅਸੀਂ ਖੁਦ ਪੜ੍ਹਦੇ ਰਹੇ ਹਾਂ, ਪਰ ਜਦੋਂ ਸਮਝ ਆਈ, ਥੋੜ੍ਹੀ ਸਮਝ, ਇਹ ਦਾਅਵਾ ਨਹੀਂ ਕਿ ਅਸੀਂ ਪੂਰੀ ਸਮਝ ਆ ਗਈ, ਪਰ ਜਦੋਂ ਸਮਝ ਆਈ ਤਾਂ ਫਿਰ ਅਸੀਂ ਇਸ ਦੂਜਿਆਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਨਹੀਂ ਭਾਈ, ਗੁਰੂ ਸਾਹਿਬ ਇਸ ਸ਼ਬਦ ਸ਼ਲੋਕ ਵਿੱਚ ਇਹ ਗੱਲ ਨਹੀਂ ਕਹਿ ਰਹੇ, ਇਹ ਪਰਿਵਾਰ ਜਿਹੜਾ ਗੁਰੂ ਦੇ ਪਰਦੇ ਨਹੀਂ ਢੱਕ ਰਿਹਾ, ਬਲਕਿ ਪਰਦੇ ਗੁਰੂ ਨੇ ਸਾਡੇ ਢੱਕਣੇ ਆ। ਉਹ ਢੱਕਣੇ ਜਿਹੜੇ ਆ ਉਹ ਸਾਡੇ ਸਾਡੇ ਗੁਣ ਪੈਦਾ ਕਰਕੇ, ਚੰਗਿਆਈਆਂ ਪੈਦਾ, ਚੰਗੀ ਮੱਤ ਦੇ ਕੇ, ਚੰਗੇ ਰਾਹ ਉੱਤੇ ਤੋਰ ਕੇ ਜਿਹੜਾ ਗੁਰੂ ਨੇ ਇਸ ਰੂਪ ਵਿੱਚ ਸਾਡਾ ਪਰਦਾ ਢੱਕਣਾ, ਨਾ ਕਿ ਅਸੀਂ ਗੁਰੂ ਦਾ ਪਰਦਾ ਢੱਕਣਾ।
ਅਸੀਂ ਗੁਰੂ
ਇਹ ਜਿਹੜੀ ਗੱਲ ਜਿਹੜੀ ਆ ਉਹ ਜਿਹੜੀ ਹੁਣ ਕੋਈ ਸ਼ਾਇਦ ਹੀ ਕੋਈ ਪੜ੍ਹਦਾ ਹੋਵੇ, ਪਰ ਮੇਰੇ ਖਿਆਲ ਆ ਹੁਣ ਕੋਈ ਨਹੀਂ ਪੜ੍ਹਦਾ, ਕਿਉਂਕਿ ਜਿਵੇਂ ਜਿਵੇਂ ਸਮਝ ਆਉਣ ਲੱਗ ਪਈ ਲੋਕਾਂ ਨੂੰ, ਫਿਰ ਉਹਦੇ ਲੋਕ ਜਿਹੜੇ ਆ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨ ਲੱਗ ਪਏ। ਪਰ ਜਿਹੜਾ ਗੁਰਬਾਣੀ ਵਿੱਚ ਪਰਦਾ ਢੱਕਣ ਦੀ ਗੱਲ ਆ, ਉਹ ਇਸ ਤਰ੍ਹਾਂ ਇਸੇ ਰੂਪ ਵਿੱਚ ਹੀ ਆ ਕਿ ਸਾਡੇ ਜਿਹੜੇ ਔਗਣ ਆ ਉਹ ਸਾਨੂੰ ਪਹਿਲਾਂ ਉਹ ਸਾਨੂੰ ਔਗਣ ਜਿਹੜਾ ਦਰਸਾਉਂਦਾ ਵੀ ਸਾਡੇ ਅੰਦਰ ਆਹ ਕਮਜ਼ੋਰੀਆਂ, ਆਹ ਗੁਣ ਆ।
ਠੀਕ।
ਇਸ ਲਈ ਜਦੋਂ ਗੁਰੂ ਸਾਹਿਬ ਨੇ ਬਾਣੀ ਖਿਆਲ ਦਿੱਤਾ ਹੈ, ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ, ਪਰ ਨਾਲ ਆਖਦਾ ਇਨੀ ਅੱਖੀ ਨਜ਼ਰ ਨਾ ਆਵੀ ਜਦ ਸ਼ਬਦ ਨਾ ਕਰੇ ਵਿਚਾਰ। ਤੋ ਗੁਰ ਸ਼ਬਦ ਦੀ ਵਿਚਾਰ ਕਰਨ ਦਾ, ਗੁਰੂ ਦੀ ਮੱਤ ਲੈਣ ਦਾ ਸਭ ਤੋਂ ਵੱਡਾ ਲਾਭ ਇਹੀ ਆ ਕਿ ਸਭ ਤੋਂ ਪਹਿਲਾਂ ਸਾਨੂੰ ਆਪਣੀਆਂ ਇਹ ਜਿਹੜੀਆਂ ਕਮਜ਼ੋਰੀਆਂ, ਇਹ ਜਿਹੜੇ ਵਿਕਾਰ ਆ, ਇਹ ਖਾਮੀਆਂ, ਇਹ ਨਜ਼ਰ ਆਉਣ ਲੱਗ ਪੈਂਦੀਆਂ। ਨਹੀਂ ਤਾਂ ਪਹਿਲਾਂ ਇਹ ਜਿਹੜੇ ਸਾਡੀਆਂ ਬੇੜੀਆਂ ਸੀਗੀਆਂ, ਸਾਨੂੰ ਇਹ ਜਿਹੜੀਆਂ ਇਹ ਸਾਨੂੰ ਗਹਿਣੇ ਨਜ਼ਰ ਆਉਂਦੇ ਸੀਗੇ, ਪਰ ਜਦੋਂ ਸ਼ਬਦ ਦੀ ਵਿਚਾਰ ਕੀਤੀ, ਗੁਰੂ ਨੂੰ ਸਮਝਿਆ, ਗੁਰੂ ਦੀ ਮੱਤ ਲਈ, ਤਾਂ ਫਿਰ ਪਤਾ ਲੱਗਾ ਨਹੀਂ ਭਈ ਇਹ ਤਾਂ ਸਾਡੇ ਪੈਰ ਜਿਹੜੀ ਇਹ ਜੰਜੀਰਾਂ, ਇਹ ਤਾਂ ਔਗਣ ਆ, ਇਹ ਤਾਂ ਬੇੜੀਆਂ, ਇਹ ਤਾਂ ਸਾਨੂੰ ਅੱਗੇ ਨਹੀਂ ਵਧਣ ਦੇ ਰਹੀਆਂ। ਤੋ ਫਿਰ ਜਦੋਂ ਪਤਾ ਲੱਗ ਗਿਆ, ਫਿਰ ਅਸੀਂ ਗੁਰੂ ਦੇ ਬਚਨਾਂ ਦੀ ਉਪਦੇਸ਼ ਸਹਾਇਤਾ ਨਾਲ ਹੀ ਇਹਨਾਂ ਬੇੜੀਆਂ ਨੂੰ ਕੱਟਣ ਦਾ ਯਤਨ ਕਰਦੇ ਹਾਂ। ਤੋ ਇਹ ਜਿਹੜਾ ਇਹ ਉਦਮ ਆ, ਉਪਰਾਲਾ, ਗੁਰੂ ਦੀ ਇਹ ਮੱਤ ਸਮਝ ਲੈ ਕੇ ਇਹ ਪਰਦਾ ਢੱਕਣ ਦਾ ਪ੍ਰਤੀਕ ਆ।
ਇਹ ਪਰਦਾ ਢੱਕਣ ਦਾ ਪ੍ਰਤੀਕ ਹੈ। ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਸਤਿਗੁਰ ਕਿੱਦਾਂ ਪਰਦੇ ਢੱਕਦਾ ਔਰ ਕਿਸ ਤਰੀਕੇ ਨਾਲ ਸਾਡੇ ਸਾਰੇ ਪਰਦੇ ਜਿਹੜੇ ਆ ਉਹ ਢੱਕਦਾ। I think ਅਸੀਂ ਬਹੁਤ ਵਧੀਆ ਰਿਹਾ ਸਾਡਾ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਤੁਹਾਡਾ ਭਾਈ ਸਾਹਿਬ ਬਹੁਤ ਬਹੁਤ thanks.
ਮੈਂ ਕੋਈ ਕੋਈ ਸ਼ਬਦ ਜਿਹੜੇ ਹੈਗੇ ਆ, ਮੈਂ ਜੇ ਕਹੋ ਤੇ ਇੱਕ ਦੋ ਸ਼ਬਦ ਜਿਹੜੇ ਆ, ਮੈਂ ਜਦੋਂ ਵਿਆਖਿਆ ਕਰਨ ਦਾ ਟਾਈਮ ਨਹੀਂ ਗਾ, ਪਰ ਜਿਹਨਾਂ ਵਿੱਚ ਇਹ ਦੱਸਿਆ ਹੋਇਆ ਜਿਹੜਾ ਖਿਆਲ ਜਿਹਦੇ 'ਚ ਕਿ ਗੁਰੂ ਜਿਹੜਾ ਉਹ ਪਰਦਾ ਕਿਸ ਤਰ੍ਹਾਂ ਢੱਕਦਾ, ਪੂਰਾ ਸ਼ਬਦ ਤੇ ਨਹੀਂ ਜਿਹਦਾ ਮਤਲਬ ਗਿਆ, ਪ੍ਰਭ ਕਿਰਪਾ ਤੇ ਹਰ ਹਰ ਧਿਆਵੂੰ, ਪ੍ਰਭੂ ਦਇਆ ਤੇ ਮੰਗਲ ਗਾਵੂੰ, ਊਠਤ ਬੈਠਤ ਸੋਭਤ ਜਾਗਤ, ਹਰ ਧਿਆਈਐ ਸਗਲ ਅਵਰਦਾ ਜੀਓ।
ਹਾਂਜੀ ਹਾਂਜੀ, ਪਰ ਬਰੀਫਲੀ। ਹੂੰ
ਨਾਮ ਔਖਦ ਮੋਹ ਕੋ ਸਾਧੂ ਦੀਆ, ਕਿਲਬਿਖ ਕਾਟੇ ਨਿਰਮਲ ਥੀਆ, ਆਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਓ। ਫਿਰ ਆਖਿਆ, ਜਿਸ ਕਾ ਅੰਗ ਕਰੇ ਮੇਰਾ ਪਿਆਰਾ, ਸੋ ਮੁਕਤਾ ਸਾਗਰ ਸੰਸਾਰਾ। ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਓ। ਜਬ ਤੇ ਸਾਧੂ ਸੰਗਤ ਪਾਏ, ਗੁਰ ਭੇਟਤ ਹਉ ਗਈ ਬਲਾਏ। ਸਾਸ ਸਾਸ ਹਰ ਗਾਵੈ ਨਾਨਕ, ਸਤਿਗੁਰੂ ਢਾਕ ਲਿਆ ਮੇਰਾ ਪੜਦਾ ਜੀਓ। ਇਹ ਪਰਦਾ ਢੱਕਣ ਦਾ ਰੂਪ ਆ।
ਪਰਦਾ
ਤੋ ਇਸ ਤਰ੍ਹਾਂ ਦੇ ਦੋ ਸ਼ਬਦ ਕਈ ਸ਼ਬਦ ਆ, ਇਸ ਤੋਂ ਵੱਧ ਸ਼ਬਦ ਆ ਜਿਹੜੇ ਜਿਨ੍ਹਾਂ 'ਚ ਇਹਦਾ ਰੂਪ ਦਰਸਾਇਆ ਕਿ ਕਿਸ ਤਰ੍ਹਾਂ ਨਾਲ ਪਰਦਾ ਢੱਕਦਾ।
ਠੀਕ ਹੈ, ਠੀਕ ਹੈ,
ਜਿਹੜੇ ਸਾਡੇ ਵੀਰ, ਭੈਣ, ਬਜ਼ੁਰਗ, ਬੱਚੇ ਜਿਹੜੇ ਆ, ਜੇਕਰ ਹੋਰ ਜੇਕਰ ਇਹਦੇ ਵਿੱਚ ਸਮਝਣਾ ਚਾਹਣ ਤਾਂ ਬਾਣੀ ਵਿੱਚ ਜਿੱਥੇ ਸ਼ਬਦ ਆਏ ਆ ਤਾਂ ਉਹਨਾਂ ਨੂੰ ਪੜ੍ਹ ਕੇ ਹੋਰ ਲਾਭ ਉਠਾ ਸਕਦੇ ਆ ਜੀ।
ਠੀਕ ਹੈ ਜੀ। ਭਾਈ ਸਾਹਿਬ ਤੁਹਾਡਾ ਬਹੁਤ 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 thanks. ਮੇਰੇ ਖਿਆਲ ਸਾਰੇ ਸਰੋਤਿਆਂ ਨੂੰ ਕਿੱਦਾਂ ਪਰਦਾ ਢੱਕਦਾ ਇਹਦੇ ਬਾਰੇ ਅੱਜ ਸਮਝ ਆ ਗਈ ਹੋਏਗੀ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਸ ਭੇਜਿਆ ਕਰੋ। ਜਦੋਂ ਤੁਸੀਂ ਕਮੈਂਟਸ ਦਿੰਦੇ ਹੋ ਸਾਨੂੰ ਵੀ ਪਤਾ ਲੱਗਦਾ ਔਰ ਅਸੀਂ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ, ਤੇ ਪਲੱਸ ਅਸੀਂ ਜਿਹੜੇ ਹੋਰ ਕੋਈ ਪਹਿਲੂ ਰਹਿ ਗਏ ਆ ਉਹਨਾਂ ਨੂੰ ਵੀ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਭਾਈ ਸਾਹਿਬ ਤੁਹਾਡਾ ਵੀ ਤੇ ਸਾਰੇ ਦੇਖਣ ਵਾਲਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।